ਪਿਆਰੇ ਬੱਚਿਓ, ਤੁਹਾਡਾ ਸਭ ਦਾ ਸਵਾਗਤ ਹੈ ਸਾਡੇ ਚੈਨਲ ਤੇ। ਬੇਟਾ, ਅੱਜ ਆਪਾਂ ਜਮਾਤ 9ਵੀਂ ਦੇ ਪਹਿਲੇ ਪਾਠ ਦੇ ਸਾਡੇ ਆਲੇ ਦੁਆਲੇ ਦੇ ਪਦਾਰਥ ਤੇ ਕੁਝ ਪ੍ਰਸ਼ਨਾਂ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਇਹ ਪ੍ਰਸ਼ਨ ਤੁਹਾਡੇ ਲਈ ਫਾਇਦੇਮੰਦ ਹੋਣਗੇ ਤੁਹਾਡੇ ਆਉਣ ਵਾਲੇ ਪੇਪਰਾਂ ਦੇ ਲਈ। ਚਲੋ ਬੇਟਾ, ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਪਹਿਲੇ ਕੁਐਸਚਨ ਦੇ ਨਾਲ। ਬੇਟਾ, ਆਪਣਾ ਫਰਸਟ ਕੁਐਸਚਨ ਹੈ, ਪਦਾਰਥ ਦੇ ਕਣਾਂ ਦੀਆਂ ਕੀ ਵਿਸ਼ੇਸ਼ਤਾਵਾਂ ਹੁੰਦੀਆਂ ਨੇ? ਤਾਂ ਪਦਾਰਥ ਦੇ ਕਣਾਂ ਦੀਆਂ ਹੇਠ ਲਿਖੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਹਨ। ਪਹਿਲਾ ਹੈਗਾ, ਪਦਾਰਥ ਦੇ ਕਣ ਬਹੁਤ ਛੋਟੇ ਹੁੰਦੇ ਨੇ। ਇਹਨੂੰ ਆਪਾਂ ਕਿਰਿਆ ਦੇ ਰਾਹੀਂ ਵੀ ਸਾਬਿਤ ਕਰਦੇ ਹੁੰਦੇ ਆ ਕਿ ਆਪਾਂ ਨੇ ਪੋਟਾਸ਼ੀਅਮ ਪਰਮੈਂਗਨੇਟ ਪਾਣੀ ਦੇ ਵਿੱਚ ਘੋਲਿਆ। ਜਦੋਂ ਅਸੀਂ ਪੋਟਾਸ਼ੀਅਮ ਪਰਮੈਂਗਨੇਟ ਪਾਣੀ ਦੇ ਵਿੱਚ ਘੋਲਦੇ ਆ, ਤਾਂ ਉਹਨੂੰ ਆਪਾਂ ਕਈ ਵਾਰ ਪਤਲਾ ਕਰ ਲੈਂਦੇ ਹੈਗੇ। ਮਤਲਬ ਕੀ ਹੈਗਾ, ਦੂਸਰੇ ਬੀਕਰ 'ਚ ਪਾ ਕੇ, ਤੀਸਰੇ ਬੀਕਰ, ਚੌਥੇ, ਪੰਜਵੇਂ, ਛੇਵੇਂ 'ਚ। ਤਾਂ ਤੁਸੀਂ ਜਦੋਂ 6 ਵਾਰ ਵੀ ਉਹਨੂੰ ਪਤਲਾ ਕਰ ਲਿਆ ਨਾ, ਤੁਸੀਂ ਕੀ ਦੇਖਦੇ ਹੋ ਵੀ ਛੇਵੇਂ ਬੀਕਰ ਤੱਕ ਵੀ ਤੁਹਾਨੂੰ ਜਿਹੜਾ ਹੈਗਾ ਪੋਟਾਸ਼ੀਅਮ ਪਰਮੈਂਗਨੇਟ ਦਾ ਰੰਗ ਦਿਖਾਈ ਦਿੰਦਾ ਹੈ, ਜਿੱਥੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਪਦਾਰਥ ਦੇ ਕਣ ਕਿੰਨੇ ਛੋਟੇ ਨੇ। ਦੂਸਰਾ, ਪਦਾਰਥ ਦੇ ਕਣਾਂ ਵਿੱਚ ਖਾਲੀ ਥਾਂ ਹੁੰਦੀ ਹੈ। ਪਦਾਰਥ ਜਿਹੜੇ ਕਣ ਹੈ, ਉਹਨਾਂ ਦੇ ਵਿੱਚ ਕੀ ਹੁੰਦੀਆਂ ਨੇ? ਖਾਲੀ ਥਾਵਾਂ ਹੁੰਦੀਆਂ ਨੇ। ਇਹਨੂੰ ਸਾਬਿਤ ਕਰਨ ਦੇ ਲਈ ਅਸੀਂ ਕੀ ਹੈ, ਇੱਕ ਪਾਣੀ ਦਾ ਗਿਲਾਸ ਲਿੱਤਾ, ਉਹਦੇ ਵਿੱਚ ਅਸੀਂ ਕੀ ਕੀਤੀ? ਚੀਨੀ ਘੋਲੀ। ਤਾਂ ਤੁਸੀਂ ਕੀ ਦੇਖੋਗੇ ਵੀ ਚੀਨੀ ਘੋਲਣ ਦੇ ਨਾਲ, ਚਮਚਾ ਚੀਨੀ ਘੋਲੀ, ਤਾਂ ਉਹ ਉਹਨਾਂ ਪੱਧਰ ਪਾਣੀ ਦਾ ਵਾਧਾ ਨਹੀਂ। ਕਿਉਂ? ਕਿਉਂਕਿ ਜਿਹੜੇ ਚੀਨੀ ਦੇ ਕਣ ਸੀ, ਉਹ ਕਿੱਥੇ ਚਲੇ ਗਏ? ਤਾਂ ਪਾਣੀ ਦੇ ਕਣਾਂ ਦੇ ਵਿਚਕਾਰ ਜਿਹੜੀ ਖਾਲੀ ਸਥਾਨ ਸੀ, ਚੀਨੀ ਦੇ ਕਣ ਉਸ ਖਾਲੀ ਥਾਵਾਂ ਦੇ ਵਿੱਚ ਆ ਗਏ। ਤੀਸਰਾ ਬੇਟਾ, ਆਪਣੇ ਕੋਲ ਕੀ ਹੈਗਾ? ਪਦਾਰਥ ਦੇ ਕਣ ਨਿਯੰਤਰਣ ਗਤੀਸ਼ੀਲ ਹੁੰਦੇ ਨੇ। ਠੀਕ ਹੈ, ਉਹ ਲਗਾਤਾਰ ਗਤੀਸ਼ੀਲ ਹੁੰਦੇ ਨੇ। ਤਾਂ ਇਹਦੇ ਵਿੱਚ ਵੀ ਆਪਾਂ ਗੱਲ ਕਰਾਂਗੇ, ਠੋਸਾਂ ਦੇ ਕਣਾਂ ਦੇ ਵਿੱਚ ਜਿਹੜੀ ਗਤੀ ਹੁੰਦੀ ਹੈ, ਉਹ ਘੱਟ ਹੁੰਦੀ ਹੈ, ਦਰਵ ਦੇ ਵਿੱਚ ਉਸ ਤੋਂ ਵੱਧ ਤੇ ਗੈਸਾਂ ਦੇ ਵਿੱਚ ਸਭ ਤੋਂ ਵੱਧ ਹੁੰਦੀ ਹੈ। ਇਹਦੀ ਕਿਰਿਆ ਆਪਾਂ ਕੀ ਕਰ ਸਕਦੇ ਹਾਂ ਬੇਟਾ, ਵੀ ਤੁਹਾਡੇ ਕੋਲ ਤੁਸੀਂ ਇੱਕ ਅਗਰਬੱਤੀ ਇੱਕ ਕਮਰੇ ਦੇ ਇੱਕ ਕੋਨੇ ਤੇ ਚਲਾਈ, ਤਾਂ ਤੁਸੀਂ ਦੇਖੋਗੇ ਕਿ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਉਸ ਅਗਰਬੱਤੀ ਦੀ ਗੰਧ ਤੁਹਾਨੂੰ ਜਿਹੜੀ ਹੈਗੀ ਹੈ ਪੂਰੇ ਦੇ ਪੂਰੇ ਕਮਰੇ ਦੇ ਵਿੱਚ ਮਹਿਸੂਸ ਹੋਊਗੀ। ਤੁਸੀਂ ਸਮੈਲ ਕਰ ਸਕਦੇ ਹੋ, ਜਿਹੜੀ ਹੈਗੀ ਉਹਦੀ ਖੁਸ਼ਬੂ ਤੁਹਾਨੂੰ ਪੂਰੇ ਕਮਰੇ 'ਚ ਮਿਲੂਗੀ। ਚੌਥਾ ਪੁਆਇੰਟ ਹੈ, ਪਦਾਰਥ ਦੇ ਕਣ ਇੱਕ ਦੂਜੇ ਨੂੰ ਆਕਰਸ਼ਿਤ ਕਰਦੇ ਨੇ। ਠੀਕ ਹੈ, ਤਾਂ ਇਹਦੇ ਵਿੱਚ ਆਪਾਂ ਨੂੰ ਪਤਾ ਹੈ ਵੀ ਠੋਸ ਦੇ ਕਣ ਹੈ, ਉਹਨਾਂ ਦੇ ਵਿੱਚ ਆਕਰਸ਼ਣ ਬਲ ਸਭ ਤੋਂ ਵੱਧ ਹੁੰਦਾ ਹੈ, ਗੈਸਾਂ ਦੇ ਵਿੱਚ ਜਿਹੜਾ ਹੁੰਦਾ ਆਕਰਸ਼ਣ ਬਲ ਸਭ ਤੋਂ ਘੱਟ ਹੁੰਦਾ ਹੈ, ਦਰਵ ਦੇ ਵਿੱਚ ਠੋਸ ਤੇ ਗੈਸਾਂ ਦੇ ਇੰਟਰਮੀਡੀਏਟ ਵਿਚਕਾਰ ਵਾਲਾ ਹੁੰਦਾ ਹੈਗਾ। ਠੀਕ ਹੈ, ਠੋਸ ਨਾਲੋਂ ਘੱਟ ਤੇ ਗੈਸਾਂ ਨਾਲੋਂ ਵੱਧ ਹੁੰਦਾ ਹੈਗਾ। ਇਹਦੇ ਲਈ ਬੇਟਾ ਆਪਾਂ ਦੇਖੋ ਵੀ ਤੁਹਾਡੇ ਕੋਲ ਕੀ ਹੈ, ਇੱਕ ਲੱਕੜ ਹੈ। ਲੱਕੜ ਨੂੰ ਜੇ ਤੁਸੀਂ ਜਿਹੜਾ ਹੈਗਾ ਲੱਕੜ ਦਾ ਟੁਕੜਾ, ਲੋਹੇ ਦਾ ਟੁਕੜਾ, ਉਹਨੂੰ ਹੱਥ ਨਾਲ ਤੋੜਨਾ ਚਾਹੋ ਤਾਂ ਤੋੜ ਨਹੀਂ ਸਕਦੇ ਹੈਗੇ। ਕਿਉਂ? ਕਿਉਂਕਿ ਉਹਦੇ ਵਿੱਚ ਆਕਰਸ਼ਣ ਬਲ, ਉਹਨਾਂ ਦੇ ਕਣਾਂ ਵਿੱਚ ਆਕਰਸ਼ਣ ਬਲ ਬਹੁਤ ਜ਼ਿਆਦਾ ਹੈ। ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦੇਖੋ, ਤੁਸੀਂ ਟੂਟੀ ਤੋਂ ਪਾਣੀ ਵਹਿ ਰਿਹਾ, ਤਾਂ ਉਸ ਵਹਿੰਦੇ ਪਾਣੀ 'ਚ ਜੇ ਤੁਸੀਂ ਹੱਥ ਮਾਰ ਕੇ ਦੇਖੋ ਜਾਂ ਸਵਿਮਿੰਗ ਪੂਲ ਹੈਗਾ, ਉਹਦੇ ਵਿੱਚ ਜੇ ਤੁਸੀਂ ਤੈਰਦੇ ਹੋ, ਤਾਂ ਤੁਸੀਂ ਹੱਥ ਨਾਲ ਉਸ ਪਾਣੀ ਨੂੰ ਆਸਾਨੀ ਨਾਲ ਕੱਟ ਸਕਦੇ ਹੋ। ਕਿਉਂ? ਕਿਉਂਕਿ ਉੱਥੇ ਆਕਰਸ਼ਣ ਬਲ ਘੱਟ ਹੈ। ਗੈਸਾਂ ਦੇ ਵਿੱਚ ਤਾਂ ਆਕਰਸ਼ਣ ਬਲ ਬਹੁਤ ਹੀ ਘੱਟ ਹੈ, ਇਸ ਕਰਕੇ ਗੈਸਾਂ ਦੇ ਵਿੱਚ ਤਾਂ ਤੁਸੀਂ ਆਸਾਨੀ ਦੇ ਨਾਲ ਚੱਲ ਫਿਰ ਤੁਰ ਸਕਦੇ ਹੋ, ਤੁਹਾਡੇ ਆਲੇ ਦੁਆਲੇ ਸਾਰੀ ਗੈਸ ਹੀ ਹੈ। ਠੀਕ ਹੈ ਬੱਚੋ।
ਬੱਚਿਓ, ਆਪਣਾ ਸੈਕਿੰਡ ਕੁਐਸਚਨ ਹੈ, ਕਿਸੇ ਵੀ ਪਦਾਰਥ ਦੀ ਅਵਸਥਾ ਪਰਿਵਰਤਨ ਦੇ ਦੌਰਾਨ ਤਾਪਮਾਨ ਸਥਿਰ ਕਿਉਂ ਰਹਿੰਦਾ ਹੈ? ਠੀਕ ਹੈ ਬੇਟਾ, ਇਹ ਬੇਸਿਕਲੀ ਕਿਉਂ ਹੁੰਦਾ ਹੈ? ਗੁਪਤ ਤਾਪ ਕਾਰਨ ਹੁੰਦਾ ਹੈ। ਹੁਣ ਗੱਲ ਕਰੀਏ ਵੀ ਗੁਪਤ ਤਾਪ ਕਾਰਨ ਕਿਵੇਂ ਹੁੰਦਾ ਹੈਗਾ, ਕੀ ਹੈ ਗੁਪਤ ਤਾਪ? ਕਹਿੰਦੇ ਕਿਉਂਕਿ ਜਦੋਂ ਪਦਾਰਥ ਹੈ, ਉਹਨੂੰ ਦਿੱਤੀ ਹੋਈ ਜਿਹੜੀ ਤਾਪ ਊਰਜਾ ਉਸ ਪਦਾਰਥ ਦੀ ਅਵਸਥਾ ਪਰਿਵਰਤਨ ਲਈ ਵਰਤੀ ਜਾਂਦੀ ਹੈ ਅਤੇ ਗੁਪਤ ਤਾਪ ਦੇ ਰੂਪ ਵਿੱਚ ਜਮ੍ਹਾਂ ਹੋ ਜਾਂਦੀ ਹੈ। ਇਸ ਲਈ ਜਦੋਂ ਤੱਕ ਸਾਰੇ ਪਦਾਰਥ ਦੀ ਅਵਸਥਾ ਪਰਿਵਰਤਿਤ ਨਹੀਂ ਹੋ ਜਾਂਦੀ, ਉਸ ਦਾ ਤਾਪਮਾਨ ਸਥਿਰ ਰਹਿੰਦਾ ਹੈ। ਬੇਟਾ, ਇਹਦੇ ਵਿੱਚ ਕੀ ਹੈਗਾ, ਆਪਾਂ ਨੂੰ ਪਤਾ ਹੈ ਵੀ ਆਪਾਂ ਨੇ ਠੋਸ ਤੋਂ ਜਦੋਂ ਕਿਸੇ ਪਦਾਰਥ ਨੂੰ ਦਰਵ 'ਚ ਬਦਲਣਾ ਹੈ, ਤਾਂ ਠੋਸ ਦੇ ਕਣ, ਜਿਵੇਂ ਆਪਾਂ ਪਿੱਛੇ ਵੀ ਗੱਲ ਕਰ ਚੁੱਕੇ ਆ ਵੀ ਠੋਸ ਦੇ ਕਣਾਂ ਦੇ ਵਿੱਚ ਆਕਰਸ਼ਣ ਬਲ ਵੱਧ ਹੁੰਦਾ, ਤਾਂ ਉਸ ਆਕਰਸ਼ਣ ਬਲ ਨੂੰ ਤੋੜਨ ਦੇ ਲਈ ਤੇ ਉਹਨੂੰ ਦਰਵ ਅਵਸਥਾ 'ਚ ਲਿਆਉਣ ਦੇ ਲਈ ਊਰਜਾ ਦੀ ਲੋੜ ਹੁੰਦੀ ਹੈ। ਤਾਂ ਆਹ ਜਿਹੜੀ ਦਿੱਤੀ ਹੋਈ ਤਾਪ ਊਰਜਾ ਹੈ, ਉਸ ਆਕਰਸ਼ਣ ਬਲ ਨੂੰ ਤੋੜਨ ਦੇ ਲਈ ਵਰਤੀ ਜਾਂਦੀ ਹੈ। ਤੇ ਉਹ ਫਿਰ ਆਪਾਂ ਨੂੰ ਪਤਾ ਵੀ ਊਰਜਾ ਜਿਹੜੀ ਹੁੰਦੀ ਹੈ, ਕਦੇ ਵੀ ਨਸ਼ਟ ਤਾਂ ਹੁੰਦੀ ਨਹੀਂ, ਤਾਂ ਉਹ ਪਦਾਰਥ ਦੇ ਵਿੱਚ ਇੱਕ ਗੁਪਤ ਤਾਪ ਦੇ ਰੂਪ ਦੇ ਵਿੱਚ, ਲੇਟੈਂਟ ਹੀਟ ਦੇ ਰੂਪ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ। ਬੱਚਿਓ, ਆਪਣਾ ਥਰਡ ਕੁਐਸਚਨ ਹੈ, ਸੌਖਾ ਜਿਹਾ ਹੀ ਹੈ। ਵਾਯੂਮੰਡਲੀ ਗੈਸਾਂ ਨੂੰ ਦਰਵ ਵਿੱਚ ਪਰਿਵਰਤਿਤ ਕਰਨ ਦੇ ਲਈ ਕੋਈ ਵਿਧੀ ਸੁਝਾਓ। ਵਾਯੂਮੰਡਲੀ ਗੈਸਾਂ ਨੂੰ ਆਪਾਂ ਕਿਵੇਂ ਦਰਵ ਦੇ ਵਿੱਚ ਬਦਲ ਸਕਦੇ ਹਾਂਗੇ? ਤਾਂ ਗੈਸ ਹੈ, ਗੈਸ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਆਕਰਸ਼ਣ ਬਲ ਕੀ ਹੁੰਦਾ ਹੈ, ਗੈਸ ਦੇ ਕਣਾਂ ਵਿੱਚ ਘੱਟ ਹੁੰਦਾ ਹੈ। ਠੀਕ ਹੈ, ਤਾਂ ਉਹਨੂੰ ਦਰਵ ਦੇ ਵਿੱਚ ਬਦਲਣ ਦੇ ਲਈ ਆਪਾਂ ਨੂੰ ਕਣਾਂ ਨੂੰ ਕੀ ਕਰਨਾ ਪਊਗਾ? ਨੇੜੇ ਨੇੜੇ ਲਿਆਉਣਾ ਪਊਗਾ। ਜਦੋਂ ਆਪਾਂ ਕਣਾਂ ਨੂੰ ਨੇੜੇ ਲਿਆਵਾਂਗੇ, ਤਾਂ ਨੇੜੇ ਲਿਆਉਣ ਦੇ ਲਈ ਆਪਾਂ ਨੂੰ ਕੀ ਕਰਨਾ ਪਊਗਾ? ਦਬਾਅ ਵਧਾਉਣਾ ਪਊਗਾ। ਠੀਕ ਹੈ, ਦੂਸਰੀ ਗੱਲ ਕੀ ਹੈਗਾ, ਆਪਾਂ ਨੂੰ ਪਤਾ ਹੈ ਵੀ ਜੇ ਆਪਾਂ ਨੇ ਦਰਵ ਨੂੰ ਗੈਸ ਦੇ ਵਿੱਚ ਬਦਲਣਾ ਹੁੰਦਾ, ਤਾਂ ਆਪਾਂ ਤਾਪਮਾਨ ਵਧਾਉਂਦੇ ਹਾਂ, ਠੀਕ ਹੈ, ਤਾਂ ਕਿ ਉਸ ਆਕਰਸ਼ਣ ਬਲ ਨੂੰ ਤੋੜ ਸਕੀਏ। ਤਾਂ ਹੁਣ ਆਪਾਂ ਨੇ ਕੀ ਕਰਨਾ ਹੈਗਾ? ਗੈਸ ਨੂੰ ਦਰਵ 'ਚ ਬਦਲਣਾ, ਤਾਂ ਤਾਪਮਾਨ ਨੂੰ ਘਟਾ ਕੇ ਆਪਾਂ ਕਿਸੇ ਵੀ ਗੈਸ ਨੂੰ ਦਰਵ 'ਚ ਬਦਲ ਸਕਦੇ ਹਾਂ। ਤਾਂ ਦਬਾਅ ਵਧਾ ਕੇ ਤੇ ਤਾਪਮਾਨ ਨੂੰ ਘਟਾ ਕੇ ਜਿਹੜਾ ਹੈਗਾ ਆਪਾਂ ਵਾਯੂਮੰਡਲੀ ਗੈਸਾਂ ਨੂੰ ਦਰਵ ਦੇ ਵਿੱਚ ਪਰਿਵਰਤਿਤ ਕਰ ਸਕਦੇ ਹਾਂ। ਠੀਕ ਹੈ ਬੱਚੋ। ਬੇਟਾ, ਆਪਣਾ ਨੈਕਸਟ ਕੁਐਸਚਨ ਹੈ, ਗਰਮੀਆਂ ਵਿੱਚ ਘੜੇ ਦਾ ਪਾਣੀ ਠੰਡਾ ਕਿਉਂ ਹੁੰਦਾ ਹੈ? ਬਹੁਤ ਹੀ ਸੌਖਾ ਜਿਹਾ ਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਤੁਹਾਨੂੰ ਇੱਥੇ ਮੈंने ਇੱਕ ਘੜਾ ਵੀ ਦਿਖਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਘੜੇ ਦੇ ਮਹੀਨ ਮੁਸਾਮਾਂ ਰਾਹੀਂ ਪਾਣੀ ਰਿਸਦਾ ਰਹਿੰਦਾ ਹੈ। ਤਾਂ ਘੜਾ ਜਿਹੜਾ ਮਿੱਟੀ ਦਾ ਬਣਿਆ ਹੁੰਦਾ ਨਾ, ਉਹਦੇ ਵਿੱਚ ਛੋਟੇ ਛੋਟੇ ਛੇਕ ਜਾਂ ਮੁਸਾਮ ਹੁੰਦੇ ਨੇ ਤੇ ਉਹਨਾਂ ਮੁਸਾਮਾਂ ਦੇ ਰਾਹੀਂ ਪਾਣੀ ਜਿਹੜਾ ਹੈਗਾ ਰਿਸ ਕੇ ਘੜੇ ਦੇ ਉੱਪਰ ਆਉਂਦਾ ਰਹਿੰਦਾ ਹੈਗਾ। ਠੀਕ ਹੈ, ਤੇ ਇਹ ਜਿਹੜਾ ਪਾਣੀ ਹੈ, ਇਹ ਘੜੇ ਦੀ ਸਤ੍ਹਾ ਤੋਂ ਤਾਪ ਲੈ ਕੇ ਵਾਸ਼ਪੀਕ੍ਰਿਤ ਹੁੰਦਾ ਰਹਿੰਦਾ ਹੈ, ਜਿਹਦੇ ਕਾਰਨ ਜਿਹੜਾ ਘੜੇ ਦਾ ਤਾਪਮਾਨ ਹੈ ਉਹ ਘਟ ਜਾਂਦਾ ਹੈਗਾ। ਠੀਕ ਹੈ, ਕਿਉਂਕਿ ਤਾਪ ਜਿਹੜਾ ਕਿਹਨੇ ਸੀ, ਪਾਣੀ ਨੇ ਲੈ ਲਿਆ ਵਾਸ਼ਪੀਕ੍ਰਿਤ ਹੋਣ ਦੇ ਲਈ, ਜਿਹਦੇ ਕਰਕੇ ਘੜੇ ਦਾ ਤਾਪਮਾਨ ਘਟ ਗਿਆ। ਜਦੋਂ ਘੜੇ ਦਾ ਤਾਪਮਾਨ ਘਟ ਗਿਆ, ਤਾਂ ਘੜੇ ਵਿਚਲਾ ਜਿਹੜਾ ਪਾਣੀ ਹੈ ਉਹ ਠੰਡਾ ਹੋ ਜਾਂਦਾ ਹੈ। ਤੇ ਆਪਾਂ ਨੂੰ ਪਤਾ ਹੈ ਵੀ ਗਰਮੀਆਂ ਦੇ ਵਿੱਚ ਤਾਪਮਾਨ ਵੱਧ ਹੋਣ ਕਾਰਨ ਵਾਸ਼ਪੀਕਰਨ ਵੱਧ ਹੁੰਦਾ ਹੈ, ਜਿਹਦੇ ਕਰਕੇ ਘੜੇ ਦਾ ਪਾਣੀ ਵਧੇਰੇ ਠੰਡਾ ਹੁੰਦਾ ਹੈਗਾ।
ਸਰਦੀਆਂ ਦੇ ਵਿੱਚ ਕਿਉਂ ਨਹੀਂ ਕਹਿੰਦੇ ਆਪਾਂ ਵੀ ਠੰਡਾ ਹੁੰਦਾ ਹੈਗਾ? ਕਿਉਂਕਿ ਸਰਦੀਆਂ ਦੇ ਵਿੱਚ ਕੁਛ ਤਾਂ ਵਾਸ਼ਪੀਕਰਨ ਦੀ ਦਰ ਕਈ ਕਾਰਨਾਂ ਕਰਕੇ ਘੱਟ ਹੁੰਦੀ ਹੈ, ਚਾਹੇ ਤਾਂ ਇਹ ਕਹਿ ਲਓ ਵੀ ਤਾਪਮਾਨ ਘੱਟ ਹੈ ਤਾਂ ਘੱਟ ਹੈ। ਦੂਸਰਾ ਇਹ ਹੈਗਾ ਵੀ ਤੁਹਾਡਾ ਜਿਹੜਾ ਆਲੇ ਦੁਆਲੇ ਹੈਗਾ, ਹੋਰ ਵੀ ਕਈ ਫੈਕਟਰਸ ਹੁੰਦੇ ਨੇਗੇ ਜਿਹੜੇ ਵਾਸ਼ਪੀਕਰਨ ਦੀ ਦਰ ਨੂੰ ਪ੍ਰਭਾਵਿਤ ਕਰਦੇ ਆ, ਜਿਹੜੇ ਆਪਾਂ ਫਿਰ ਕਿਸੇ ਹੋਰ ਕੁਐਸਚਨ 'ਚ ਡਿਸਕਸ ਕਰਾਂਗੇ। ਓਕੇ ਬੱਚਿਓ। ਬੱਚੇ, ਆਪਣਾ ਨੈਕਸਟ ਕੁਐਸਚਨ ਹੈ, ਗਰਮੀਆਂ ਵਿੱਚ ਸਾਨੂੰ ਕਿਸ ਕਿਸਮ ਦੇ ਕੱਪੜੇ ਪਹਿਨਣੇ ਚਾਹੀਦੇ ਨੇ? ਤਾਂ ਪਹਿਲਾਂ ਆਪਾਂ ਨੇ ਇਸੀ ਚੀਜ਼ ਦਾ ਉੱਤਰ ਦੇਣਾ ਵੀ ਕਿਹੜੀ ਕਿਸਮ ਦੇ ਕੱਪੜੇ ਪਹਿਨਣੇ ਚਾਹੀਦੇ, ਫਿਰ ਇਹਦਾ ਆਪਾਂ ਕਾਰਨ ਐਕਸਪਲੇਨ ਕਰਾਂਗੇ। ਗਰਮੀਆਂ ਵਿੱਚ ਸਾਨੂੰ ਸੂਤੀ ਕਿਸਮ ਦੇ ਕੱਪੜੇ ਪਹਿਨਣੇ ਚਾਹੀਦੇ ਨੇ। ਦੇਖੀਏ ਕਿਉਂ ਪਹਿਨਣੇ ਚਾਹੀਦੇ ਨੇ। ਤਾਂ ਆਪਾਂ ਨੂੰ ਪਤਾ ਹੈ ਵੀ ਸਰੀਰਕ ਕਿਰਿਆਵਾਂ ਦੇ ਕਾਰਨ ਆਪਾਂ ਨੂੰ ਗਰਮੀਆਂ 'ਚ ਜਿਹੜਾ ਹੈਗਾ ਪਸੀਨਾ ਜ਼ਿਆਦਾ ਆਉਂਦਾ ਹੈਗਾ, ਤੇ ਜਿਹੜੇ ਸੂਤੀ ਕਿਸਮ ਦੇ ਕੱਪੜੇ ਨੇ ਉਹ ਸਾਡਾ ਜਿਹੜਾ ਪਸੀਨਾ ਉਹ ਜ਼ਿਆਦਾ ਸੋਖਦੇ ਨੇਗੇ, ਤੇ ਜਿਹੜਾ ਇਹ ਪਸੀਨਾ ਸਾਡੇ ਸਰੀਰ ਤੋਂ ਫਿਰ ਊਰਜਾ ਲੈਂਦਾ ਹੈਗਾ, ਤਾਪ ਲੈਂਦਾ ਹੈਗਾ, ਠੀਕ ਹੈ, ਤੇ ਵਾਸ਼ਪਾ ਵਿੱਚ ਬਦਲ ਜਾਂਦਾ ਹੈ। ਤਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਜਦੋਂ ਉਹਨੇ ਵਾਸ਼ਪੀਕ੍ਰਿਤ ਹੋਣ ਵੇਲੇ ਤਾਪਮਾਨ ਲੈ ਲਿਆ ਤਾਂ ਉਹਦੇ ਨਾਲ ਸਾਡੇ ਸਰੀਰ ਨੂੰ ਕੀ ਮਿਲੂਗੀ? ਠੰਡਕ ਮਿਲੂਗੀ, ਤੇ ਅਸੀਂ ਇੰਨੀ ਗਰਮੀ ਦੇ ਵਿੱਚ ਰਾਹਤ ਮਹਿਸੂਸ ਕਰਾਂਗੇ। ਠੀਕ ਹੈ, ਸਮਝ ਆ ਗਈ ਗੱਲ? ਇੱਕ ਵਾਰ ਫਿਰ ਤੋਂ ਪੜ੍ਹਦਾ, ਗਰਮੀਆਂ ਵਿੱਚ ਸਾਨੂੰ ਸੂਤੀ ਕਿਸਮ ਦੇ ਕੱਪੜੇ ਪਹਿਨਣੇ ਚਾਹੀਦੇ ਨੇ ਕਿਉਂਕਿ ਗਰਮੀਆਂ ਵਿੱਚ ਸਾਨੂੰ ਪਸੀਨਾ ਜ਼ਿਆਦਾ ਆਉਂਦਾ ਹੈ ਅਤੇ ਇਹਨਾਂ ਵਿੱਚ ਪਸੀਨੇ ਦਾ ਸੋਖਣ ਵਧੇਰੇ ਹੁੰਦਾ ਹੈ। ਕਿਹੜੇ ਸੂਤੀ ਕਿਸਮ ਦੇ ਕੱਪੜੇ ਨੇ, ਉਹਨਾਂ ਦੇ ਵਿੱਚ ਪਸੀਨੇ ਦਾ ਸੋਖਣ ਵਧੇਰਾ ਹੁੰਦਾ ਹੈ। ਇਹ ਪਸੀਨਾ ਸਾਡੇ ਸਰੀਰ ਤੋਂ ਊਰਜਾ ਪ੍ਰਾਪਤ ਕਰਕੇ ਵਾਸ਼ਪਾ ਵਿੱਚ ਬਦਲ ਜਾਂਦਾ ਹੈ, ਇਸ ਨਾਲ ਸਾਡੇ ਸਰੀਰ ਨੂੰ ਠੰਡਕ ਮਿਲਦੀ ਹੈ। ਓਕੇ ਬੱਚੋ। ਬੇਟਾ, ਅੱਜ ਦੀ ਆਪਣੀ ਵੀਡੀਓ ਦਾ ਜਿਹੜਾ ਲਾਸਟ ਕੁਐਸਚਨ ਹੈ, ਉਬਲਦੇ ਹੋਏ ਪਾਣੀ ਜਾਂ ਭਾਫ਼ ਵਿੱਚੋਂ ਜਲਨ ਦੀ ਤੀਬਰਤਾ ਕਿਸ ਵਿੱਚ ਵਧੇਰੇ ਮਹਿਸੂਸ ਹੁੰਦੀ ਹੈ? ਤਾਂ ਆਪਾਂ ਪਹਿਲਾਂ ਵੈਸੇ ਇਹਦੀ ਗੱਲ ਕਰ ਚੁੱਕੇ ਆ ਵੀ ਜਿਹੜਾ ਪਾਣੀ ਹੈ ਉਸੇ ਤਾਪਮਾਨ ਤੇ, ਤੇ ਭਾਫ਼ ਹੈ ਉਸੇ ਤਾਪਮਾਨ ਤੇ, ਤਾਂ ਪਾਣੀ ਤੇ ਭਾਫ਼ ਦੇ ਵਿੱਚੋਂ ਭਾਫ਼ ਦੇ ਵਿੱਚ ਜਿਹੜੀ ਤਾਪ ਊਰਜਾ ਹੈ ਉਹ ਵੱਧ ਹੋਊਗੀ। ਆਪਾਂ ਗੱਲ ਕੀਤੀ ਹੈ ਨਾ ਜਿਹੜੀ ਗੁਪਤ ਤਾਪ ਦੀ, ਤਾਂ ਉਹ ਜਿਹੜੀ ਗੁਪਤ ਤਾਪ ਦੇ ਰੂਪ ਦੇ ਵਿੱਚ ਭਾਫ਼ ਦੇ ਵਿੱਚ ਜਿਹੜੀ ਊਰਜਾ ਉਹ ਜ਼ਿਆਦਾ ਹੁੰਦੀ ਹੈ। ਇਸ ਲਈ ਜਿਹੜੀ ਭਾਫ਼ ਹੈ ਉਹਦੀ ਜਲਾਨ ਦੀ ਜਾਂ ਜਲਨ ਦੀ ਤੀਬਰਤਾ ਵੀ ਵੱਧ ਹੋਊਗੀ। ਤਾਂ ਉਬਲਦੇ ਹੋਏ ਪਾਣੀ ਜਾਂ ਭਾਫ਼ ਵਿੱਚੋਂ ਜਲਨ ਦੀ ਤੀਬਰਤਾ ਭਾਫ਼ ਵਿੱਚ ਵਧੇਰੇ ਮਹਿਸੂਸ ਹੁੰਦੀ ਹੈ ਕਿਉਂਕਿ ਭਾਫ਼ ਵਿੱਚ ਗੁਪਤ ਤਾਪ ਦੇ ਰੂਪ ਵਿੱਚ ਪਾਣੀ ਨਾਲੋਂ ਵੱਧ ਊਰਜਾ ਹੁੰਦੀ ਹੈ। ਠੀਕ ਹੈ ਬੇਟਾ, ਇਹ ਕੁਐਸਚਨ ਵੀ ਆਪਾਂ ਪਹਿਲਾਂ ਐਕਸਪਲੇਨ ਕੀਤਾ ਹੀ ਹੈ। ਤਾਂ ਉਮੀਦ ਹੈ ਕਿ ਤੁਹਾਨੂੰ ਸਾਰੇ ਕੁਐਸਚਨ ਚੰਗੀ ਤਰ੍ਹਾਂ ਸਮਝ ਆਏ ਹੋਣਗੇ। ਉਮੀਦ ਹੈ ਬੇਟਾ ਤੁਹਾਨੂੰ ਸਾਰੇ ਕੁਐਸਚਨ ਚੰਗੀ ਤਰ੍ਹਾਂ ਸਮਝ ਆਏ ਹੋਣਗੇ। ਤਾਂ ਇਹਨਾਂ ਸਾਰੇ ਕੁਐਸਚਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਣਾ ਹੈ ਤੇ ਫਿਰ ਇਹਨਾਂ ਨੂੰ ਕਾਪੀ ਤੇ ਵੀ ਨੋਟ ਕਰਨਾ ਹੈਗਾ। ਜੇ ਕੋਈ ਬੱਚੇ ਨੂੰ ਕੋਈ ਕਿਸੇ ਵੀ ਦਿੱਕਤ ਆਈ ਤਾਂ ਤੁਸੀਂ ਜਿਹੜੇ ਹੈਗੇ ਕਮੈਂਟ ਬਾਕਸ ਦੇ ਵਿੱਚ ਆਪਦੀ ਜਿਹੜੀ ਕੁਐਰੀ ਹੈ, ਆਪਦੀ ਜਿਹੜੀ ਪ੍ਰੋਬਲਮ ਹੈ, ਉਹ ਮੇਰੇ ਨਾਲ ਡਿਸਕਸ ਕਰ ਸਕਦੇ ਹੋ। ਉਮੀਦ ਹੈ ਕਿ ਤੁਸੀਂ ਜਿਹੜਾ ਹੈਗਾ ਇਹਨਾਂ ਕੁਐਸਚਨਾਂ ਦਾ ਫਾਇਦਾ ਲਓਗੇ ਆਪਣੇ ਆਉਣ ਵਾਲੇ ਐਗਜ਼ਾਮਸ ਦੇ ਵਿੱਚ। Thanks and good luck for your exams. Thank you ਬੱਚੋ।